ਇਹ ਹੰਸਰਾਜ ਹੰਸ ਕਹਿ ਰਿਹਾ ਹੈ ਕਿ ਮੈਨੂੰ ਜਿਤਾਓ ਇਲੈਕਸ਼ਨਾਂ 'ਚ, ਫਿਰ ਦੇਖੋ ਪੰਜਾਬ ਵਾਸਤੇ ਕੀ ਕਰੂੰਗਾ ਮੈਂ।
ਨਾ। ਉਹ ਨਹੀਂ ਕਰਨਾ ਨਹੀਂ।
ਨਹੀਂ ਜੀ ਵੀਰੋ, ਸਾਡਾ ਭਲਾ ਨਹੀਂ ਕਰ ਸਕਦਾ।
ਕੌਣ?
Hansraj Hans, BJP ਦਾ ਬੰਦਾ, ਉਹ ਸਾਡਾ ਭਲਾ ਨਹੀਂ ਕਰ ਸਕਦਾ।
ਤੇ ਜਿਹੜਾ ਹੰਸਰਾਜ ਹੈ ਉਹ ਜਿੱਤਣਾ ਚਾਹੀਦਾ, ਨਹੀਂ ਜਿੱਤਣਾ ਚਾਹੀਦਾ?
ਕਿਉਂ ਜਿੱਤਣਾ ਚਾਹੀਦਾ? ਕਾਰਨ ਦੱਸੋ ਮੈਨੂੰ, ਇੱਕ ਵੀ ਕਾਰਨ ਦੱਸ ਦਿਓ ਕਾਹਤੇ ਜਿੱਤਣਾ ਚਾਹੀਦਾ। ਉਹ ਕਲਾਕਾਰ ਹੈ, ਉਹਨੂੰ ਕਲਾਕਾਰ ਬਣ ਕੇ ਰਹਿਣਾ ਚਾਹੀਦਾ।
ਕਹਿੰਦਾ ਮੈਂ ਵਧੀਆ ਬੰਦਾ।
ਉਹਨੂੰ ਕਿਆ ਲੋੜ ਹੈ ਸਿਆਸਤ ਵਿੱਚ ਆਉਣ ਦੀ?
ਮੈਂ ਧਰਤੀ ਪੰਜਾਬ ਦੀ ਲੋਕੋ ਵਸਦੀ ਉੱਜੜ ਗਈ। ਅੱਜ ਮੇਰੇ ਪੁੱਤਰਾਂ ਨੇ ਲੁੱਟਿਆ ਜੋ ਕੁਝ ਮੇਰਾ ਸੀ। 200 ਸਾਲ ਮੈਂ ਅੰਗਰੇਜ਼ਾਂ ਦੀ ਜੁੱਠੀ ਪੱਤਲ ਖਾਧੀ। ਸੂਰਮਿਓ ਸਰਦਾਰੋ, ਮੈਨੂੰ ਲੈ ਕੇ ਦਿਓ ਆਜ਼ਾਦੀ। ਮੈਂ ਗੈਰਾਂ ਦੇ ਠੁੱਡੇ ਠੇਡੇ ਹੋਰ ਨਹੀਂ ਸਹਿ ਸਕਦੀ। ਮੈਂ ਗੈਰਾਂ ਦੀ ਬੁੱਕਲ ਦੇ ਵਿੱਚ ਨੰਗੀ ਨਹੀਂ ਬਹਿ ਸਕਦੀ। ਆਪਣੇ ਦੇਸ਼ 'ਚ ਆਪਣੇ ਹੀ ਪੁੱਤਰ ਪਰਦੇਸੀ ਜੇ ਹੋ ਗਏ, ਉੱਜੜ ਗਏ, ਕੁਛ ਮਰ ਮੁੱਕ ਗਏ, ਕੁਛ ਮਰਿਆਂ ਵਰਗੇ ਹੋ ਗਏ। ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ ਹੈ ਤੇ ਅੱਜ ਉਜੜੇ ਹੋਏ ਪੰਜਾਬ ਵਿੱਚ ਕਲਾਕਾਰ ਤੋਂ ਸਿਆਸਤਦਾਨ ਬਣੇ ਹੰਸਰਾਜ ਹੰਸ ਦੇ ਬਾਰੇ 'ਚ ਪੰਜਾਬ ਦੇ ਲੋਕਾਂ ਤੋਂ ਪੁੱਛਦੇ ਹਾਂ ਕਿ ਕੀ ਹੈ ਉਹਨਾਂ ਦੇ ਵਿਚਾਰ।
ਹੰਸਰਾਜ ਨੂੰ ਮੱਤ ਮਾਰੀ ਗਈ ਹੈ।
ਮੱਤ ਮਾਰੀ ਗਈ।
ਇਹਦੀ ਮੱਤ ਮਾਰੀ ਗਈ ਹੈ।
ਬੇਅਕਲ ਹੋ ਗਿਆ ਉਹ।
ਜੇ ਬੇਅਕਲ ਹੋ ਗਿਆ।
ਜੇ ਹੰਸਰਾਜ ਤੁਹਾਡੇ ਸਾਹਮਣੇ ਆ ਗਿਆ, ਤੁਸੀਂ ਕੀ ਕਰੋਗੇ?
ਕੰਮ ਕਰਾਂ ਵੀ ਗੋਲੇ, ਪਹਿਲਾਂ ਗੋਲੇ ਖਾਓ।
ਗੋਲੀਆਂ ਖਾਓ?
ਹਾਂ, ਗੋਲੀਆਂ ਖਾਓ, ਗੋਲੇ ਖਾਓ, ਭਾਵੇਂ ਬੰਬ ਖਾਓ।
ਉਹ ਖਾ ਲੂਗਾ?
ਹਾਂ, ਨਹੀਂ, ਆਏ ਨਹੀਂ।
ਉਹ ਖਾ ਨਹੀਂ, ਨਚਾਰ ਤਾਂ ਹੈ।
ਨਚਾਰ ਹੈ। ਨਚਾਰ ਹੈ ਉਹ।
ਨਚਾਰ ਤਾਂ ਹੈ।
ਇਹ ਸਾਰੇ ਭੰਡ ਹੈ, ਭੰਡ ਹੈ ਜੀ ਇਕੱਠੇ ਹੋਏ ਵੇ।
ਹੰਸਰਾਜ ਨੂੰ ਲੋਕਾਂ ਤੋਂ ਜੁੱਤੀਆਂ ਹੀ ਪੈ ਰਹੀਆਂ, ਫਿਰ ਤੁਹਾਨੂੰ ਕੀ ਲੱਗਦਾ ਵੀ ਉਹਨੇ ਕਿਉਂ ਜੁਆਇਨ ਕੀਤੀ ਪਾਰਟੀ bjp ਦੀ?
ਕੁਛ ਲਾਲਚ ਹੋਏਗਾ ਉਹਨੂੰ।
ਕਿਸ ਚੀਜ਼ ਦਾ?
ਪੈਸੇ ਦਾ ਹੋਏਗਾ ਜਾਂ ਪਾਵਰ ਦਾ ਹੋਏਗਾ।
Power ਦਾ।
ਬੇਗੈਰਤ ਲੋਕ ਜਾ ਸਕਦੇ।
ਕਹਿਣਾ ਚਾਹੁੰਦੇ ਹੋ ਕਿ ਹੰਸਰਾਜ ਜੀ ਬੇਗੈਰਤ ਬੰਦਾ ਹੈ?
ਹਾਂ, ਇੱਕ ਟਾਈਪ ਦਾ।
ਬੇਗੈਰਤ ਦਾ ਮਤਲਬ?
ਬੇਗੈਰਤ ਮਤਲਬ ਜਿਹਨੂੰ ਕੋਈ ਤਮੀਜ਼ ਨਹੀਂ ਹੈ।
ਮਤਲਬ ਕਿ ਹੰਸਰਾਜ ਹੰਸ ਇੱਕ ਬਦਤਮੀਜ਼ ਬੰਦਾ ਹੈ?
ਬਦਤਮੀਜ਼, ਹਾਂ, ਕਹਿ ਸਕਦੇ ਤੁਸੀਂ ਵੀ। ਉਹ ਜਿਹੜਾ ਉਹਨੂੰ ਤੇ ਪੰਜਾਬ ਦੇ ਨਾਲ ਨਹੀਂ ਖਲੋਤਾ ਹੈ, ਇਸ ਕਰਕੇ ਉਹਨੂੰ ਬਦਤਮੀਜ਼ ਕਹਿ ਸਕਦੇ।
ਬੇਗੈਰਤ, ਬਦਤਮੀਜ਼।
ਹਾਂ।
ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਮਿਰਗਰਾਜ ਸਿੰਘ ਹੈ ਜੀ।
ਮਿਰਗਰਾਜ?
ਹਾਂਜੀ।
ਮਿਰਗ?
ਹਾਂਜੀ, ਮਿਰਗਰਾਜ।
ਮਿਰਗਰਾਜ।
ਹਾਂਜੀ।
ਨਾਮ ਬੜਾ ਵਧੀਆ ਹੈ।
ਹਾਂਜੀ।
ਮਿਰਗਰਾਜ।
ਪੂਰੇ ਹਿੰਦੁਸਤਾਨ 'ਚ ਇੱਕ ਦੋ ਨਾਂ ਹੀ ਆ, ਹੋਰ ਨਹੀਂ ਹੈਗੇ।
ਹਿੰਦੇ ਦਾ ਸਿੱਖ ਦੇ ਨਾਂ ਹੀ ਹੈ। ਮਿਰਗ ਬਾਰਾ ਸਿੰਘ ਨੂੰ ਵੀ ਕਹਿੰਦੇ ਆ।
ਹਾਂ।
ਤੁਸੀਂ ਕਿੱਧਰ ਦੇ ਰਹਿਣ ਵਾਲੇ ਹੋ?
faridkot ਦੇ, ਦੋ ਪਿੰਡ ਆ ਮੇਰਾ।
faridkot ਦੇ ਰਹਿਣ ਵਾਲੇ ਹੋ?
ਹਾਂਜੀ, ਮੋਗੇ ਦੇ ਜ਼ਿਲ੍ਹੇ ਦੇ।
ਅੱਛਾ, faridkot ਦੇ ਰਹਿਣ ਵਾਲੇ ਹੋ।
ਹਾਂ, ਸਾਡੇ ਹਲਕੇ 'ਚ ਹੰਸਰਾਜ ਖੜੇ ਨੇ।
ਕਿੱਦਾਂ ਦਾ ਬੰਦਾ ਉਹ?
ਸਾਨੂੰ ਤਾਂ ਚੰਗਾ ਹੀ ਨਹੀਂ ਲੱਗਦਾ ਜੀ। ਅਸੀਂ ਉਹਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਅਸੀਂ ਪੂਰਾ ਵਿਰੋਧ ਕੀਤਾ। ਸਾਡੇ ਨਜ਼ਦੀਕੀ ਪਿੰਡ ਆਇਆ ਸੀਗਾ ਢੁੱਡੀਕੇ ਕਲਾਂ।
ਅੱਛਾ ਜੀ।
ਉੱਥੇ ਸਾਰੇ ਕਿਸਾਨ ਜਥੇਬੰਦੀਆਂ ਗਏ ਸੀ ਅਸੀਂ, ਉਹਦਾ ਵਿਰੋਧ ਕੀਤਾ।
ਹੂੰ ਹੂੰ
ਪੁਲਿਸ ਨੇ ਸਾਡੇ ਨਾਲ ਧੱਕਾ ਤਾਂ ਕੀਤਾ, ਪਰ ਦੂਏ ਦਿਨ ਸਾਨੂੰ ਛੱਡ ਵੀ ਦਿੱਤਾ।
ਓਕੇ।
ਪਰ ਅਸੀਂ ਉਹਨੂੰ ਵੜਨ ਨਹੀਂ ਦਿੱਤਾ, ਨਾ ਉਹਨੂੰ ਵੋਟ ਪਾਉਣੀ ਹੈ ਵੀਰੇ।
ਪਰ ਉਹ ਤਾਂ ਮੋਦੀ ਦਾ ਬੜਾ ਤਕੜਾ ਮੁਰੀਦ ਹੋਇਆ ਹੋਇਆ, ਉਹ ਕਹਿੰਦਾ ਮੇਰਾ ਮੁਰਸ਼ਿਦ ਹੈ ਮੋਦੀ।
ਪਰ ਮੋਦੀ ਜੋਗਾ ਹੀ ਰਹਿ ਜਾਣਾ। ਮੋਦੀ ਹੋਊਗਾ ਉਹਦਾ ਵਾ ਉਹਦਾ ਹੀ ਆ, ਅਸੀਂ ਤਾਂ ਉਹਦੇ ਹੈ ਨਹੀਂਗੇ ਫਿਰ। ਨਾ ਅਸੀਂ ਉਹਨੂੰ ਵੋਟ ਪਾਉਣੀ ਹੈ, ਨਾ ਹੀ ਪਿੰਡਾਂ 'ਚ ਵੜਨ ਦੇਣਾ।
ਮੋਦੀ ਕੀ ਚਮਚਾਗਿਰੀ ਕਰ ਰਿਹਾ ਪੂਰੀ ਉਹ।
ਅਸੀਂ ਪੂਰਾ ਉਹਦਾ ਡਟ ਕੇ ਵਿਰੋਧ ਕਰਾਂਗੇ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਦਾ ਵਿਰੋਧ ਕਰੋ, ਇਹਨੂੰ ਪਿੰਡਾਂ 'ਚ ਵੜਨ ਨਾ ਦਿਓ, ਇਹਨੂੰ ਪੁੱਛੋ ਵੀ ਸਾਡਾ ਤੂੰ ਕੀਤਾ ਕੀ ਆ।
ਉਹ ਕਹਿੰਦਾ ਮੈਂ ਤੇ ਖਾਣੇ ਪੀਣੇ ਨੂੰ ਰਾਸ਼ਨ ਵਗੈਰਾ ਭੇਜਦਾ ਰਿਹਾ।
ਕੋਈ ਰਾਸ਼ਨ ਨਹੀਂ ਆਇਆ, ਕਿਹਨੇ ਭੇਜਿਆ, ਮਤਲਬ ਹੀ ਨਹੀਂ। ਸਾਨੂੰ ਤਾਂ ਡਰਾਉਂਦੇ ਆ ਇੱਥੇ, ਕਦੇ ਫੌਜ ਲਾਤੀ, ਕਦੇ ਕੁਛ ਕਰਦੀ, ਕਦੇ ਤੋਂ ਜਹਾਜ਼ ਗੇੜੇ ਦੇ ਗਏ।
ਹੰਸਰਾਜ ਕਹਿੰਦਾ। ਲਾਲਚੀ ਕਿਸਮ ਦਾ ਇਨਸਾਨ ਹੈ ਉਹ।
ਲਾਲਚੀ ਹੋਈ ਆ, ਪੈਸੇ ਲੈ ਕੇ ਉਹਨਾਂ ਰਲਿਆ ਵਾ। ਉਦੋਂ ਤੱਕ ਝੁੱਗੀਆਂ ਵਾਲੇ ਕਾਮਯਾਬ ਉਹਦੇ ਨਾਲ, ਉਹਨਾਂ ਦੀ ਨੀਅਤ ਤਾਂ ਸਾਫ਼ ਆ।
ਮਨ ਤਾਂ ਸਾਫ਼ ਆ।
ਉਹ ਕਹਿੰਦਾ ਮੈਨੂੰ ਇੱਕ ਵਾਰੀ ਬਣਾ ਦਿਓ, ਇੱਕ ਵਾਰੀ ਬਣਾ ਦਿਓ।
ਸੋਚ ਲੈ, ਆਪਦੀ ਸੋਚ ਸੋਚੀ ਜਾਵੇ, ਆਪਦੀ ਸੋਚ ਵੀ ਮੈਂ ਬਣ ਜਾਊਂਗਾ, ਮਤਲਬ ਹੀ ਨਹੀਂ। ਇੱਕ ਸੀਟ ਦਾ ਕੀ ਇਹਨਾਂ ਨੂੰ, ਹਰੇਕ ਦੀ ਵੋਟਾਂ ਹੀ ਪੰਜ ਪੰਜ ਨਿਕਲਣੀਆਂ, ਕਿਸੇ ਦੀਆਂ ਘਰ ਦੀਆਂ ਵੋਟਾਂ ਇੱਕ ਦੋ ਜਿਹੜੀਆਂ ਨੇ ਖਰੀਦੀਆਂ ਹੋਣਗੀਆਂ ਬਸ ਉਹ।
ਤਾਂ ਫਿਰ ਤੁਸੀਂ ਕਿਸ ਨੂੰ ਪਾਓਗੇ ਵੋਟ?
ਇਹ ਹੁਣ ਤੁਹਾਨੂੰ ਦੱਸਾਂਗੇ ਜਥੇਬੰਦੀ।
ਟਾਈਮ ਦੱਸੂਗਾ।
ਟਾਈਮ ਸਾਡੀ ਜਥੇਬੰਦੀ ਜਿਵੇਂ ਕਹੂਗੀ।
ਹਾਂਜੀ।
ਸਾਰੇ ਰਾਏ ਕਰਕੇ ਵੋਟਾਂ ਤਾਂ ਪਾਉਣੀਆਂ, ਜ਼ਰੂਰ ਪਾਉਣੀਆਂ, ਇਹ ਨਹੀਂ ਹੈ ਵੋਟ ਨਹੀਂ ਪਾਉਣੀ।
ਹਾਂਜੀ।
ਪਾਉਣੀ, ਜਿਵੇਂ ਜਥੇਬੰਦੀ ਦਾ ਹੁਕਮ ਹੋਊਗਾ।
ਹਾਂਜੀ।
ਜਿਹੜਾ ਸਾਡੇ ਕਿਸਾਨਾਂ ਦਾ ਫਾਇਦਾ ਕਰੂਗਾ, ਉਹਨੂੰ ਵੋਟ ਪਾਵਾਂਗੇ।
ਤੁਹਾਡਾ ਕੀ ਨਾਮ ਅੰਕਲ ਜੀ?
ਪਰਮਜੀਤ ਸਿੰਘ।
ਹੈ ਜੀ?
ਪਰਮਜੀਤ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਜੰਗਪੁਰਾ ਪਿੰਡ ਹੈ ਜੀ, ਮੋਹਾਲੀ ਜ਼ਿਲ੍ਹਾ।
ਜੰਗਪੁਰਾ ਪਿੰਡ, ਮੋਹਾਲੀ ਜ਼ਿਲ੍ਹੇ 'ਚ।
ਹਾਂਜੀ।
ਗਾਇਕ ਹੰਸਰਾਜ ਹੰਸ ਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਉਹ ਚ ਕੀ ਕਹਿਣਾ ਜੀ, bjp ਨੂੰ ਸਪੋਰਟ ਕਰ ਰਿਹਾ ਉਹ।
ਫਿਰ ਉਹਨੂੰ ਪੈਸੇ ਮਿਲਦੇ ਉੱਥੇ ਤੇ ਕੀ ਮਿਲਦਾ ਹੈ?
ਕਿਆ ਪਤਾ ਜੀ, ਕੋਈ ਤਾਂ ਲਾਲਚ ਹੋਣਾ ਹੀ।
ਉਹ ਤਾਂ ਕਹਿੰਦਾ ਮੈਂ ਮੋਦੀ ਦਾ ਮੁਰੀਦ ਹਾਂ, ਗੁਲਾਮ ਹੋ ਗਿਆ, ਮੋਦੀ ਚਮਚਾਗਿਰੀ।
ਫਿਰ ਉਹੀ ਗੱਲ ਹੈ ਨਾ ਜੀ।
ਚੱਕਰ ਕਿਆ ਹੈ?
ਚੱਕਰ ਤਾਂ ਜੇ ਉਹਨੂੰ ਕੁਝ ਮਿਲਦਾ ਨਾ ਮੋਦੀ ਤੋਂ, ਤਾਂ ਹੀ ਮੋਦੀ ਦੇ ਹਰ ਵਾਰ ਮੋਦੀ ਦੇ ਗੁਣ ਗਾ ਰਿਹਾ ਨਾ ਉਹ।
ਉਹ ਇਲੈਕਸ਼ਨ 'ਚ ਖੜ ਰਿਹਾ ਉਹ faridkot ਦੇ।
ਹਾਂਜੀ।
ਫੇਰ ਜਿੱਤੂਗਾ?
ਨਹੀਂ ਜਿੱਤਦਾ ਜੀ।
ਜਿੱਤੂਗਾ ਨਹੀਂ?
ਨਹੀਂ ਜੀ।
ਉਹ ਕਹਿ ਰਿਹਾ ਮੈਨੂੰ ਇੱਕ ਵਾਰੀ ਬਣਾ ਦਿਓ।
ਹੈ ਜੀ? ਨਹੀਂ ਜੀ, ਜਿੱਤੇਗਾ ਹੀ ਨਹੀਂ ਜੀ ਉਹ।
ਕਿਉਂ?
ਜਿਹੜੇ ਜੀ ਕਿਸਾਨਾਂ ਤੇ ਗੋਲੇ ਮਾਰੇ ਉਸ ਦਿਨ 13 ਤਰੀਕ ਨੂੰ, 14 ਨੂੰ, 21 ਨੂੰ।
ਹਾਂ।
ਹੈ ਜੀ?
ਹਾਂ।
ਉਹ ਉਸ ਬਾਰੇ ਕਿਉਂ ਨਹੀਂ ਕਭੀ ਬਿਆਨ ਦਿੱਤਾ ਜੀ ਅੱਜ ਤੱਕ ਕਿਸੇ ਮੰਤਰੀ
ਨਹੀਂ। ਪਿੱਛੇ ਸ਼ੁਭਦੀਪ ਦੀ ਫੋਟੋ ਲੱਗੀ ਹੈ, ਇਹਦੇ ਉੱਤੇ ਕੁਝ ਉਹਨੇ ਅਫਸੋਸ ਪ੍ਰਗਟ ਕੀਤਾ hansraj hans ਨੇ?
ਨਹੀਂ ਕੀਤਾ ਜੀ।
ਨਹੀਂ ਜੀ। ਹਾਂ, ਰਾਜ ਗਾਇਕ ਪੰਜਾਬ ਦਾ hansraj hans।
ਹਾਂਜੀ।
ਕਹਿ ਰਿਹਾ ਮੈਨੂੰ ਇੱਕ ਵਾਰੀ ਇਲੈਕਸ਼ਨ ਮਾ ਜਿਤਾ ਦਿਓ, ਫਿਰ ਦੇਖੋ ਮੈਂ ਕਿਆ ਕਰਦਾ।
ਪਹਿਲਾਂ ਵੀ ਜਿਤਾਇਆ ਸੀ ਜੀ ਉਹਨੂੰ ਤਾਂ।
ਉਹ ਦਿੱਲੀ ਤੇ ਥਾ ਨਾ, ਕਹਿ ਰਿਹਾ ਮੈਂ ਦਿੱਲੀ ਤੇ ਜਿੱਤ ਕੇ ਪੰਜਾਬ ਵਾਸਤੇ, ਲੋਕਾਂ ਵਾਸਤੇ ਬਹੁਤ ਕੁਝ ਕਰਿਆ, ਤੇ ਜੇ ਪੰਜਾਬ ਜਿੱਤੂਗਾ ਤਾਂ ਕਿਆ ਕਰ ਦੂੰਗਾ, ਇਹ ਦੇਖੋ।
ਹੈ ਤਾਂ ਪੰਜਾਬ ਦਾ ਸੀ ਨਾ।
ਹਾਂਜੀ।
ਪੰਜਾਬ ਬਾਰੇ ਤਾਂ ਸੋਚਦਾ ਉਸ ਟਾਈਮ।
ਕਹਿ ਰਿਹਾ ਸੜਕ ਬਣਾਈ ਮੈਂਨੇ ਇੱਕ ਦਿੱਲੀ, ਉਹ ਮੁਰਥਲ ਕੋਲ ਸੜਕ ਬਣਾਈ ਹੈ।
ਉਹ ਤਾਂ ਐ ਕਹਿ ਰਿਹਾ ਮੱਥਾ ਟੇਕੋ ਸੜਕਾਂ ਨੂੰ, ਮੋਦੀ ਨੇ ਸੜਕਾਂ ਬਣਾਈਆਂ।
ਐਸਾ ਬੰਦਾ ਉਹ ਤੁਹਾਡੇ ਹਿਸਾਬ ਨਾਲ?
ਬੰਦਾ ਪਹਿਲਾਂ ਤਾਂ ਠੀਕ ਸੀ, ਉਹਦੀ ਭਾਸ਼ਾ ਜਿਹੜੀ ਉਹ ਠੀਕ ਨਹੀਂ ਹੈਗੀ।
ਉਹ ਕਿਉਂ?
ਉਹ ਗਲਤ ਬੋਲਦਾ ਨਾ ਹੁਣ ਕਿਸਾਨਾਂ ਬਾਰੇ।
ਪਰ bjp ਨੂੰ ਤਾਂ ਬੜਾ ਵਧੀਆ ਲੱਗਦਾ, ਉਹ ਤਾਂ ਖਾਸ ਬੰਦਾ ਉਹਨਾਂ ਦਾ।
bjp ਨੂੰ ਤਾਂ ਸਾਰੇ ਵਧੀਆ ਲੱਗਦੇ ਆ, bjp ਨੂੰ।
ਕਿਸਾਨ ਨਹੀਂ ਵਧੀਆ ਲੱਗਦੇ?
ਕਿਸਾਨ ਨਹੀਂ ਇੱਕ ਵਧੀਆ ਲੱਗਦੇ।
ਉਹ ਕਿਉਂ?
ਕਿਸਾਨ ਹੱਕ ਮੰਗਦੇ ਆਪਣੇ।
ਹਾਂਜੀ, ਹਾਂਜੀ।
ਉਹ ਚੰਗੇ ਨਹੀਂ ਲੱਗਦੇ bjp ਨੂੰ।
ਅੱਛਾ ਜੀ। ਉਹ ਕਹਿ ਰਿਹਾ ਮੈਨੂੰ ਪਿੰਡਾਂ ਮਾ ਵੜਨ ਨਹੀਂ ਦੇ ਰਹੇ, ਕੁਝ ਕਰੋ, ਮੇਰਾ ਹੀਲਾ ਕਰੋ।
ਹੀਲਾ ਕਰੋ, ਚੰਗੇ ਕੰਮ ਕਰੋ, ਜ਼ਰੂਰਤ ਹੀ ਨਹੀਂ, ਆਪਣੇ ਆਪ ਜਿੱਤेंगे, ਚੰਗੇ ਕੰਮ ਕਰੇਂਗੇ ਜੀ।
ਉਹ ਕਹਿ ਰਿਹਾ ਕਿ ਮੈਂ ਹੁਣ ਲੋਕਾਂ ਦੀ ਸੇਵਾ ਕਰਨ ਆਇਆ, ਆਪਣਾ ਫਿਲਮੀ ਕਰੀਅਰ ਛੱਡ ਕੇ, ਰੋਜ਼ ਦਾ 10 ਲੱਖ ਰੁਪਏ ਕਮਾਉਣ ਵਾਲਾ ਛੱਡ ਕੇ, ਉਹ ਛੱਡ ਕੇ ਇੱਧਰ ਆਇਆ ਸੇਵਾ ਕਰਨ।
ਲੈ, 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 ਕੋਈ ਛੱਡ ਕੇ ਆਂਦਾ ਕਮਾਈ?
ਕਹਿ ਰਿਹਾ ਉਹ ਇੰਟਰਵਿਊ 'ਚ।
ਉਹ ਤਾਂ ਸਭ ਕੁਝ ਕਹੇਗਾ ਜੀ।
ਇੰਟਰਵਿਊ 'ਚ ਸੁਣੋ, ਕਹਿ ਰਿਹਾ ਉਹ।
ਉਹ ਕਹਿ ਰਹੇ ਨੇ ਤਾਂ ਸਭ ਕੁਝ ਕਹੀ ਜਾਓ ਜੀ। ਮੈਂ ਵੀ ਕਹਿ ਦਾਂਗਾ, ਮੈਨੂੰ ਕਰੋੜ, 2 ਕਰੋੜ, 5 ਕਰੋੜ ਦੇ ਦੇ, ਮੈਂ ਵੀ ਖਾ ਲਿਆ। ਗਾਲਾਂ ਖਾਣੀ ਸੌਖੀਆਂ ਪੈਸੇ ਨਾਲ।
ਹਾਂਜੀ, ਹਾਂਜੀ।
ਪੈਸਿਆਂ ਨਾਲ ਤਾਂ ਗਾਲਾਂ ਖਾਣੀ ਸੌਖੀਆਂ।
ਹਾਂਜੀ, ਹਾਂਜੀ।
ਕਿ ਨਹੀਂ?
ਬਿਲਕੁਲ, ਬਿਲਕੁਲ।
ਫਿਰ ਗਾਲਾਂ ਜਿੰਨੀ ਮਰਜ਼ੀ ਮੈਨੂੰ ਕੱਢ ਲਓ, ਪੈਸੇ ਦੇ ਦਿਓ, ਕਿ ਨਹੀਂ?
ਰਾਜ ਗਾਇਕ ਪੰਜਾਬ ਦਾ hansraj hans, ਉਹ ਕਹਿ ਰਿਹਾ ਮੈਨੂੰ ਇੱਕ ਵਾਰੀ ਜਿਤਾ ਦਿਓ, ਫਿਰ ਦੇਖੋ ਮੈਂ ਕੀ ਕਰਦਾ।
ਹਾਂਜੀ, ਮੈਂ ਇਹ ਪੁੱਛਿਆ ਵੀ ਅੱਜ ਜੇ ਹੁਣ ਜਿਤਾ ਦੇ, ਪਹਿਲਾਂ ਜਿਤਾ ਕੇ ਭੇਜਿਆ, ਪਹਿਲਾਂ ਉਹਨੇ ਕਿਹੜਾ ਪਹਾੜ ਪੱਟਿਆ?
ਪਹਿਲਾਂ ਤਾਂ ਉਹ ਕਹਿ ਰਿਹਾ ਮੈਂ ਦਿੱਲੀ ਜਿੱਤਿਆ ਨਾ, ਉਹ ਕਹਿ ਰਿਹਾ ਪੰਜਾਬ 'ਚ ਜਿਤਾਓ, ਫਿਰ ਮੈਂ ਪੰਜਾਬ ਵਾਸਤੇ ਕੁਝ ਕਰਕੇ ਦਿਖਾਉਂਦਾ।
ਕਿਸੇ ਨੇ ਭਾਜੀ ਕੁਝ ਨਹੀਂ ਕਰਨਾ ਪੰਜਾਬ ਵਾਸਤੇ।
ਹਾਂਜੀ।
ਨਾ ਅੱਜ ਤੱਕ ਕਿਸੇ ਨੇ ਕੁਝ ਕੀਤਾ।
ਅੱਛਾ ਜੀ।
ਇਹ ਸਾਰੇ ਛੂੰਛਣਾ ਖੜਕਾਉਣ ਵਾਲੇ। ਚਲੋ ਫਰਜ਼ ਕਰੋ ਵੀ ਕੱਲ ਨੂੰ hansraj hans ਜਿੱਤ ਜਾਵੇ, ਉਹਦਾ ਫਰਜ਼ ਤਾਂ ਬਣਦਾ ਲੋਕਾਂ ਦੇ ਵਿੱਚ ਜਾਣ ਦਾ, ਕੰਮ ਕਰਨ ਦਾ।
ਬੰਦਾ ਉਹ ਪਹਿਲਾਂ ਕਲਾਕਾਰ ਤਾਂ ਜੀ ਬਿਲਕੁਲ ਠੀਕ ਤਾ ਜੀ, ਹੁਣ bjp ਮਾ ਰਲਾ ਤਾਂ ਮਾਰੇ ਜੋਗਰ ਤੋਂ ਬੇਕਾਰ ਬੰਦਾ ਜੀ, ਜ਼ੀਰੋ ਹੋ ਗਿਆ ਜੀ।
ਤੁਸੀਂ ਜਾਣਦੇ ਹੋ ਹੰਸਰਾਜ ਨੂੰ?
ਹਾਂਜੀ।
ਕਿੱਦਾਂ ਦਾ ਬੰਦਾ ਉਹ?
ਉਹ ਬਹੁਤ ਮਾੜਾ ਬੰਦਾ, ਘਟੀਆ।
ਘਟੀਆ ਬੰਦਾ, ਮਾੜਾ।
ਇਸ ਕਰਕੇ ਦੇਖੋ, ਆਪਣੇ ਘਰ ਤੋਂ ਦੂਜੇ ਘਰ ਨੂੰ ਜਾ ਰਿਹਾ ਉਹ hansraj hans ਬੋਲਿਆ ਗਲਤ।
ਬੋਲਿਆ ਗਲਤ?
ਹਾਂ।
ਕੀ ਬੋਲਿਆ?
ਮੋਦੀ ਨੂੰ।
ਮੋਦੀ ਨੂੰ?
ਹਾਂ, ਅੱਜ
ਪਹਿਲਾਂ ਹਾਂਜੀ, ਜੇ ਮੋਦੀ ਮੈਂ ਆਏ ਨਹੀਂ।
ਪਹਿਲਾਂ ਬੋਲਿਆ। ਜਦ bjp 'ਚ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉਸ ਟਾਈਮ ਗਲਤ ਬੋਲਿਆ।
ਹਾਂਜੀ।
ਅੱਜ ਮੋਦੀ ਕਿੰਨੀ ਹੋ ਰਿਹਾ ਹੈ।
ਉਹਦਾ ਚਮਚਾ ਬਣ ਗਿਆ ਨਾ ਹੁਣ ਇਹ।
ਚਮਚਾ ਹੋ ਗਿਆ।
ਚਮਚਾ ਵੀ।
ਚਮਚਾ ਹੋ ਗਿਆ। ਉਹ ਗੁਰਦਾਸ ਮਾਨ ਕਾ ਜੀ।
ਗੁਰਦਾਸ ਮਾਨ।
ਹਾਂਜੀ।
ਹਾਂਜੀ।
ਉਹ ਸਹੀ ਹੈ।
ਸਹੀ ਬੰਦਾ।
ਉਹ ਕहीं किसी से नहीं बढ़िया है।
ਕहीं ਕਿਸੇ ਪੋਲਿਟਿਕਸ 'ਚ ਨਹੀਂ ਵੜਦਾ। ਅੱਛਾ ਜੀ।
ਉਹਨੇ ਪੂਜਾ ਕੀ ਗੱਲ ਕਰੀ ਹੈ।
ਕਿਹਦੀ?
ਪੂਜਾ ਨਾ ਵਿੱਚ ਪੂਜਾ ਨੇ।
ਹਾਂਜੀ।
ਵਿੱਚ ਮੇਰੇ ਨਾਲ ਗਾਣਾ ਕੱਢ ਰਹੇ।
ਹਾਂਜੀ।
ਉਹ ਕਹਿੰਦੀ ਇਹਨੇ ਕਿਹਾ ਗੁਰਦਾਸ ਮਾਨ ਕਨੇ ਵੀ ਸਟੈਂਡ ਹੁਆ ਸਾਈਕਲ ਕਾ।
ਇੱਕ ਹੁੰਦਾ।
ਇੱਕ ਹੁੰਦਾ।
ਹਾਂ।
ਸੋ ਸਟੈਂਡ ਦੇ ਦੀ ਹੈ, ਠੀਕ ਹੈ ਨਾ?
ਤੁਹਾਡਾ ਕੀ ਨਾਮ ਹੈ? ਬਿੱਟੂ ਪਹਿਲਵਾਨ।
ਹਾਂਜੀ।
ਪਹਿਲਵਾਨੀ ਕਰਦੇ ਸੀ?
ਹਾਂਜੀ।
ਅੱਛਾ, ਇੱਕ ਗਾਇਕ ਹੈ hansraj hans, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਲੋਕ ਨਹੀਂ ਚੰਗਾ ਗਿਣਦੇ।
ਹੈ ਜੀ?
ਚੰਗਾ ਨਹੀਂ ਗਿਣਦੇ ਲੋਕ।
ਲੋਕ ਚੰਗਾ ਨਹੀਂ ਗਿਣਦੇ hansraj hans ਨੂੰ?
ਨਾ।
ਉਹ ਕਿਉਂ?
ਇਹ ਲੋਕਾਂ ਦੀ ਮਰਜ਼ੀ।
ਜਿਹੜਾ hansraj hans ਆ ਨਾ, ਸਿਰਫ ਇਹੀ ਪੁੱਛਣੇ ਆ ਕਿ ਤੂੰ ਸਾਡੇ ਕੋਲ ਆ ਰਿਹਾ, ਤੂੰ ਆਪਣਾ ਦੁੱਖ ਦਰਦ ਲੈ ਕੇ ਆ ਰਿਹਾ, ਕੁਛ ਨਾ ਕੁਛ ਸਾਡੇ ਕੋਲ ਲੈਣ ਆ ਰਿਹਾ ਨਾ, ਤੇ ਅਸੀਂ ਕੀ ਕਰਨ ਜਾ ਰਹੇ ਯਾਰ? ਅਸੀਂ ਵੀ ਤਾਂ ਲੈਣ ਜਾ ਰਹੇ ਹਾਂ ਕੁਛ ਨਾ ਕੁਛ ਇੱਥੇ ਫਿਰ।
ਜੇ ਉਹ ਪਾਰਟੀ ਚੇਂਜ ਕਰਦੇ ਆਪਣੀ hansraj hans, ਫਿਰ ਕਿਆ ਪੰਜਾਬ ਦੇ ਲੋਕ ਉਹਨੂੰ ਵੋਟ ਪਾਉਂਗੇ?
ਹਾਂਜੀ, ਕਿਸਾਨ ਹੋਣ ਦੇ ਨਾਤੇ ਇਹ ਨਹੀਂ ਕਿਸੇ ਨੂੰ ਕਹਾਂਗਾ ਕਿ ਫਲਾਣੀ ਪਾਰਟੀ ਨੂੰ ਵੋਟਾਂ ਪਾਈ ਜਾਂ ਹੰਸਰਾਜ ਨੂੰ ਇਹ ਗੱਲ ਕਵਾਂ ਕਿ ਐਸ ਪਾਰਟੀ ਵਿੱਚ ਆ ਜਾ ਤੇ ਤੈਨੂੰ ਅਸੀਂ ਵੋਟਾਂ ਪਾਉਂਦੇ ਆ। ਕਮ ਸੋ ਕਮ ਖੜ ਕੇ ਸਾਡੀਆਂ ਗੱਲਾਂ ਦਾ ਜਵਾਬ ਤੇ ਦਵੇ। ਜਿੰਨੀ ਵਾਰੀ ਘਿਰਾਓ ਕੀਤਾ ਉਨੀ ਵਾਰੀ ਹੱਸਦਾ ਮਜ਼ਾਕ ਕਰਦਾ।
ਉਹ ਕਰਮ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਲੋਕ, ਜੁੱਤੀਆਂ ਮਾਰ ਰਹੇ ਮੇਰੇ।
ਮੈਂ ਕਿਹਾ ਜੀ ਕਿਉਂ ਕਿਉਂ ਕਿਉਂ? ਇੱਥੇ ਕੀ ਹੋਇਆ ਜੀ ਦੱਸੋ ਪਹਿਲਾਂ, ਇੱਥੇ ਕੀ ਹੋਇਆ ਕਿਸਾਨਾਂ ਨਾਲ? ਮਤਲਬ ਕੀ ਕੀ ਕਿਹੜਾ ਕੰਮ ਨਹੀਂ ਇੱਥੇ ਆਪਾਂ ਰੋਟੀ ਖਾ ਰਹੇ ਆ ਇੱਥੇ ਸਾਡੇ ਵੇਖੋ ਮੈਡੀਕਲ ਕੈਂਪ ਲੱਗੇ ਆ ਪੰਜਾਬ ਦੀ ਹੱਦ 'ਚ ਬਹਿ ਕੇ ਸਾਡੇ ਉੱਪਰ ਗੋਲੇ ਵਰਸਾਏ ਜਾ ਰਹੇ।
kisan andolan 'ਚ? ਜੀ। ਜੀ।
ਕੀ ਕਰ ਰਹੀ ਹੈ ਸਰਕਾਰ? ਅਸੀਂ ਗੋਲੇ ਤਾਂ ਨਹੀਂ ਮਾਰੇ ਉਹਦੇ ਆਪਾਂ ਕੋਈ ਡਲਾ ਤਾਂ ਨਹੀਂ ਮਾਰ ਰਹੇ ਉਹਦੇ, ਆਪਾਂ ਵਿਰੋਧ ਹੀ ਕਰ ਰਹੇ ਕਿ ਯਾਰ ਖੜ ਜਾ, ਸਾਡੀ ਗੱਲ ਤੇ ਸੁਣ ਜਾ।
ਨਾ, ਨਹੀਂ। ਜਿਸ ਟਾਈਮ ਅੰਦੋਲਨ ਪੂਰਾ ਪੀਕ 'ਚ ਸੀ, ਚੱਲ ਰਿਹਾ ਸੀ, ਗੋਲੇ ਚੱਲ ਰਹੇ ਸੀ, ਉਸ ਟਾਈਮ ਹੰਸਰਾਜ ਬਾਹਰ ਨਿਕਲਿਆ?
ਨਹੀਂ ਜੀ ਨਿਕਲਿਆ, ਕੋਈ ਜਵਾਬ ਨਹੀਂ ਆਇਆ ਉਹਦਾ।
ਖੁੱਡ 'ਚ ਵੜਿਆ ਹੋਇਆ ਸੀ ਉਸ। ਨਹੀਂ, ਬਿੱਲ ਚੋਂ ਬਾਹਰ ਨਿਕਲਿਆ ਉਹਦਾ?
ਹੈਗਾ ਮਤਲਬ ਨਹੀਂ ਜੀ। ਤੁਸੀਂ ਦੱਸੋ ਕੋਈ ਵੀਡੀਓ ਉਹਦੀ ਹੈਗੀ ਹੈ, ਕੋਈ ਬਿਆਨ ਹੈਗਾ ਕਿਸਾਨਾਂ ਦੇ ਪੱਖ 'ਚ ਹੈਗਾ?
ਹਾਂ, ਇੰਟਰਵਿਊ ਦੇਖਿਆ ਉਹਦਾ, ਉਹ ਕਹਿ ਰਿਹਾ ਕਿ ਮੈਨੂੰ ਇੱਕ ਵਾਰੀ ਜਿਤਾਓ, ਫਿਰ ਮੈਂ ਦੇਖੋ ਕਿਸਾਨਾਂ ਲਈ ਕੀ ਕਰਦਾ।
ਮੈਂ ਕਿਹਾ ਜੀ ਦੋ ਵਾਰੀ ਤੇ 10 ਸਾਲਾਂ ਦੇ ਵਿੱਚ ਕਿਸਾਨਾਂ ਨੇ ਆਪਣਾ, ਨੌਜਵਾਨਾਂ ਨੇ ਆਪਣਾ ਘਾਣ ਕਰਵਾ ਲਿਆ, ਹੋਰ ਅਗਲੇ 5 ਸਾਲ ਦੇ ਕੇ ਵੋਟਾਂ ਹੀ ਨਹੀਂ ਹੋਣੀਆਂ, ਮੁੜ ਕੇ ਕਿਹਨੂੰ ਪੁੱਛਣਾ ਆਪਾਂ ਦੱਸੋ? ਜਿੰਨਾ ਚਿਰ ਕਿਸਾਨਾਂ ਦੇ ਨਾਲ ਬਹਿ ਕੇ ਗੱਲ ਨਹੀਂ ਕਰਦਾ ਓਨਾ ਚਿਰ ਉਹਦਾ ਪਾਰ ਉਤਾਰਾ ਨਹੀਂ ਹੋ ਸਕਦਾ। ਜੋ ਕਿਸਾਨਾਂ ਦੇ ਨਾਲ ਹੋਇਆ ਕੱਲਾ hansraj hans ਨਹੀਂ, 13 ਦੇ 13 ਨਾਲ ਹੀ ਪੰਜਾਬ 'ਚ ਹੋਵੇਗਾ ਜੀ।
ਦੇਖੋ ਜੀ, ਪਹਿਲਾਂ ਇਹਨਾਂ ਨੇ ਇੱਕ show ਦੇ ਵਿੱਚ ਇੱਕ ਜੱਜ ਬਣਿਆ ਸੀ, ਇਹਨੇ ਉੱਥੇ ਕਿਹਾ ਸੀ ਕਿ ਕਾਕਾ, ਬੜਾ ਅਫਸੋਸ, ਤੂੰ ਕੋਸ਼ਿਸ਼ ਕਰਨਾ ਚਾਹੁੰਦਾ ਹੈ ਗਾਇਕ ਬਣਨ ਦੀ, ਪਰ ਤੇਰੇ ਕੋਲ ਬਣਿਆ ਨਹੀਂ ਜਾਣਾ ਤੇ ਤੂੰ ਕਿਤੇ ਨਾ ਕੋਈ ਪੈਂਚਰ ਦੀ ਦੁਕਾਨ ਪਾ ਲੈ ਜਾਂ ਕੋਈ ਛੋਟਾ ਕੰਮ ਕਰ ਲੈ।
ਜੀ। ਇਹ ਕਿਹਨੂੰ ਕਿਹਾ?
ਇਹ ਇਹਨੇ ਉਹ ਸਿੰਗਰ ਨੂੰ ਕਿਹਾ।
ਕਿਸੇ ਨੂੰ ਕਿਹਾ?
ਕਿਸੇ ਉਹ ਜਿਹੜਾ ਉਹ ਹਾਂ, ਪਾਰਟਿਸਪੈਂਟ ਸੀ।
ਪਾਰਟਿਸਪੈਂਟ ਸੀ ਜਿਹੜਾ।
ਤੇ ਇਹਨੂੰ ਇਹ ਕਹਿੰਦੇ ਵੀ ਭਾਈ ਤੇਰੇ ਕੋਲ ਕੰਮ ਨਹੀਂ ਹੋਣਾ, ਤੂੰ ਕੋਈ ਗਾਇਕੀ ਤੇਰਾ ਕਿੱਤਾ ਆ, ਤੂੰ ਹਾਰਮੋਨੀਅਮ ਲੈ ਕੇ ਲੋਕਾਂ ਨੂੰ ਸਿਖਾ। ਇਹ ਜਿਹੜਾ ਕੰਮ ਹੈ, ਇਹ ਤੇਰੇ ਕੋਲ ਨਹੀਂ ਹੋਣਾ। ਜੇ ਹੋਣਾ ਤੇ ਤੂੰ ਜਿਹੜੇ ਲੋਕ ਤੈਨੂੰ ਸਵਾਲ ਪੁੱਛਦੇ ਨੇ, ਤੂੰ ਉਹਨਾਂ ਦਾ ਜਵਾਬ ਦੇ।
ਅੱਛਾ, ਜਿਹੜੀ ਗੱਲ ਹੰਸਰਾਜ ਨੇ ਇੱਕ ਪਾਰਟਿਸਪੈਂਟਸ ਨੂੰ ਕਹੀ, ਉਹ ਤੁਸੀਂ ਹੰਸਰਾਜ ਨੂੰ ਇਹ ਤੇਰੇ ਵੱਸ ਦਾ ਕੰਮ ਨਹੀਂ ਹੈ।
ਅਸੀਂ ਹੰਸਰਾਜ ਨੂੰ ਕਹਿ ਰਹੇ ਹਾਂ ਕਿ ਕਾਕਾ ਤੇਰੇ ਵੱਸ ਦਾ ਕੰਮ ਨਹੀਂ ਹੈ ਵੀਰ ਸਾਡੇ।
<laughs>
ਤੂੰ ਮਤਲਬ ਕਿ ਸਾਡਾ ਜਿਹੜਾ ਨਾ ਬਹੁਤ ਵਧੀਆ, ਤੈਨੂੰ ਇਹ ਸੁਣ ਸੁਣ ਕੇ ਜਵਾਨ ਹੋਏ ਆ। ਅੱਛਾ। ਤੇ ਹੁਣ ਬੁਢਾਪੇ ਵੱਲ ਜਾ ਰਹੇ ਆ, ਤੂੰ ਇਹ ਕੰਮ ਨਾ ਕਰ। ਜੀ। ਤੈਨੂੰ ਕਿਉਂਕਿ ਤੇਰਾ ਜਿਹੜਾ ਨਾ ਵਿਰੋਧ ਕਰਨ ਨੂੰ ਸਾਡਾ ਦਿਲ ਨਹੀਂ ਕਰਦਾ, ਕਿਉਂਕਿ ਤੂੰ ਜਿਹੜਾ ਹੈ ਇੱਕ ਬੜਾ ਚੰਗਾ ਵਧੀਆ ਗਾਇਕ ਹੈ। ਜੀ। ਔਰ ਜਿਹੜੀ ਤੂੰ ਪਾਰਟੀ ਚੁਣੀ ਹੈ, ਉਹ ਕਿਸਾਨਾਂ ਦੀ ਜਿਹੜੀ ਹੈ, ਕਿਸਾਨੀ ਦੀ, ਕਿਸਾਨਾਂ ਦੀ ਔਰ ਦੁਸ਼ਮਣ ਹੈ। ਢੋਲਕੀ ਲੈ, ਹਾਰਮੋਨੀਅਮ ਲੈ, ਬਹੁਤ ਵਧੀਆ ਤੂੰ ਗਾਉਂਦਾ ਹੈ ਔਰ ਦੂਸਰਿਆਂ ਨੂੰ ਪੰਜਾਬੀ ਦੀ ਸੇਵਾ ਕਰਨ ਵਾਸਤੇ ਉਹ ਵਧੀਆ ਗਾਇਕ ਬਣਵਾ।
ਪਰ ਹੁਣ ਤਾਂ ਉਮਰ ਹੋ ਗਈ, ਹੁਣ ਕਿਆ ਨੱਚੇਗਾ ਬੇਚਾਰਾ?
ਨਹੀਂ, ਨੱਚੇਗਾ ਨਹੀਂ, ਨਚਾਏਗਾ, ਸਿਖਾਏਗਾ ਦੂਸਰਿਆਂ ਨੂੰ, ਕਿਉਂਕਿ ਉਸਤਾਦ ਜਿਹੜੇ ਨੇ ਉਹ ਮਤਲਬ ਬਜ਼ੁਰਗ ਹੁੰਦੇ ਨੇ।
ਉਸਤਾਦੀ ਕਰੇ ਹੁਣ, ਹੈ ਨਾ?
ਉਸਤਾਦੀ ਕਰੇ।
ਕਦੇ ਉਹ ਡੇਰੇ 'ਚ ਜਾ ਕੇ ਬਹਿ ਜਾਂਦਾ ਹੈ, ਸੰਤ ਬਣ ਜਾਂਦਾ ਹੈ। ਹਾਂ, ਹੰਸਰਾਜ ਦਾ
ਇੱਕ ਉਹਦੇ ਤੇ ਫਿਰ ਜਿਹੜਾ ਨਾ, ਇਹ ਦੇਖੋ ਨਾ, ਉਹ ਭਟਕਿਆ ਹੋਇਆ ਹੈ। ਹਾਂਜੀ। ਜੇ ਤੂੰ ਐਡਾ ਵੱਡਾ ਰਾਜ ਗਾਇਕ ਹੈ, ਹਾਂ, ਤੇ ਤੂੰ ਗਾਇਕੀ ਕਰ ਔਰ ਸਿਖਾ। ਅੱਛਾ। ਤੂੰ ਕਦੀ ਫਕੀਰ ਬਣਨ ਬਹਿ ਜਾਣਾ, ਕਦੀ ਤੂੰ ਐਮਪੀ ਬਣਨ ਬਹਿ ਜਾਣਾ, ਤੇ ਤੂੰ ਇੱਕ ਪਾਸੇ ਰਹਿ। ਤਾਂ ਕੱਲ੍ਹ ਉਹਨੇ ਕਿਹਾ ਸੀ ਮੇਰੇ ਉਹ ਯਾਰ ਨੂੰ ਮੰਦਾ ਨਾ ਬੋਲੀਂ।
ਹਾਂ, ਉਹ ਮੋਦੀ ਵਾਸਤੇ ਕਿਹਾ ਉਹਨੇ।
ਮੋਦੀ ਵਾਸਤੇ। ਫਿਰ ਤੇ ਬਈ ਅਸੀਂ ਤੇ ਹਾਂ, ਜਾਂ ਤੂੰ ਹਾਂ, ਜਾਂ ਇੱਕ ਕੰਮ ਕਰ, ਜਾਂ ਤੂੰ ਐਮਪੀ ਬਣਨਾ ਹੈ ਤੇ ਐਮਪੀ ਬਣ।
ਉਹ ਮੋਦੀ ਵਾਸਤੇ ਕਿਹਾ। ਸੰਗੀਤ ਸਿਖਾ। ਐਮਪੀ ਬਣ ਕੇ ਪਾਵਰ ਵੀ, ਪੈਸਾ ਵੀ ਹੈ, ਸੰਗੀਤ ਸਿਖਾ ਕੇ ਉਹਨੂੰ ਕਿਆ ਮਿਲਣਾ? ਕੁਛ ਨਹੀਂ ਮਿਲਣਾ, ਕੱਖ ਨਹੀਂ ਮਿਲਣਾ ਉਹਨੂੰ।
ਨਹੀਂ, ਦੇਖੋ, ਐਸੇ ਨਹੀਂ, ਜੇ ਤੇ ਉਹਨੇ ਬਹੁਤ ਕੁਛ ਕਮਾਇਆ ਹੈ, ਜੇ ਤੇ ਉਹ ਪੈਸੇ ਬਦਲੇ ਜਾਏ ਤੇ ਪੈਸਾ ਤੇ ਫਿਰ ਹੁਣ ਤੁਹਾਨੂੰ ਮੈਂ ਕੀ ਕਹਾਂਗਾ, ਪੈਸਾ ਤੇ ਹੋਰ ਲੋਕਾਂ ਕੋਲ ਵੀ ਬੜਾ ਹੁੰਦਾ ਹੈ। ਹਾਂਜੀ। ਠੀਕ ਹੈ ਨਾ ਜੀ? ਹਾਂਜੀ। ਜੇ ਉਹ, ਕਿਉਂਕਿ ਉਹਦੀ ਅਜੇ ਤੱਕ ਜੇ ਭੁੱਖ ਪੈਸੇ ਕਰਕੇ ਉਹਨੇ ਇੱਧਰ ਜਾਣਾ ਹੈ, ਤੇ ਫਿਰ ਤੇ ਗੱਲ ਮਾੜੀ ਹੈ, ਕਿਉਂਕਿ ਜਿਸ ਪਦਵੀ ਨੂੰ ਉਹਨੇ ਪਾਇਆ ਹੈ, ਜਿਸ ਲੈਵਲ ਤੇ ਉਹ ਹੈਗਾ ਆ, ਬਹੁਤ ਉੱਚਾ ਗਾਇਕ ਹੈ, ਤੇ ਉਹਨੂੰ ਚਾਹੀਦਾ ਹੁਣ ਦੂਸਰਿਆਂ ਨੂੰ ਸਿਖਾਏ, ਇੱਧਰ ਨਾ ਆਏ। ਜੇ ਤੇਰੇ ਕੋਲ ਲੋਕੀ ਕਹਿੰਦੇ ਨੇ ਕਿ ਮੈਨੂੰ ਜੀ ਉਹਨੇ ਮਿੰਤਰਾ ਮਿੰਤ ਬਣਾਤਾ, hansraj hans ਕਿਸੇ ਰਾਹ ਤੇ, ਭਾਈ ਕਿਉਂ ਬਣਾਤਾ? ਜਦੋਂ ਤੂੰ ਜਾਂਦਾ ਸੀ, ਲੋਕ ਤੇਰੇ ਤੇ ਫੁੱਲ ਸੁੱਟਦੇ, ਅੱਜ ਜੁੱਤੀਆਂ ਸੁੱਟਦੇ ਨੇ, ਤੇ ਫਿਰ ਤੇਰੇ 'ਚ ਕਮੀ ਹੈ ਨਾ।
hansraj hans ਨੇ ਕਿਹਾ ਕਿ ਮੈਂ ਆਪਣਾ ਲੱਖਾਂ ਦਾ ਕੰਮ ਛੱਡ ਕੇ ਗਾਇਕੀ ਦਾ, ਤੇ ਮੈਂ ਲੱਖਾਂ ਰੁਪਏ ਦੀ ਕਮਾਈ ਛੱਡ ਕੇ ਇੱਥੇ ਸੇਵਾ ਕਰਨ ਆਇਆ। ਤਾਂ ਇਹ ਸੱਚ ਗੱਲ ਹੈ ਜਾਂ ਮਤਲਬ ਉਹਦਾ ਟਾਈਮ ਪੂਰਾ ਹੋ ਗਿਆ ਥਾ?
ਇਹਦਾ ਮਤਲਬ ਇਹ ਕਿ ਜੇ ਤੂੰ ਲੱਖਾਂ ਦੀ ਕਮਾਈ ਕਰਦਾ ਸੀ ਤੇ ਲੋਕ ਤੈਨੂੰ ਉੱਥੋਂ ਪਸੰਦ ਕਰਦੇ ਸੀ, ਲੱਖਾਂ ਰੁਪਈਏ ਦੇ ਕੇ ਤੈਨੂੰ ਪਸੰਦ ਕਰਦੇ ਸੀ, ਸੁਣਨ ਜਾਂਦੇ ਸੀ। ਬਿਲਕੁਲ। ਅੱਜ ਤੂੰ ਫ੍ਰੀ 'ਚ ਸੇਵਾ ਕਰਨ ਆਇਆ, ਲੋਕ ਤੈਨੂੰ ਜੁੱਤੀਆਂ ਮਾਰਨ ਡਏ ਨੇ। ਬਿਲਕੁਲ। ਤੇ ਇਹਦਾ ਮਤਲਬ ਇਹ ਕਿ ਲੋਕ ਤੈਨੂੰ ਨਹੀਂ ਚਾਹੁੰਦੇ ਕਿ ਤੂੰ ਇਹ ਕੰਮ ਕਰ।
ਇਹ ਕੰਮ ਕਰੇ ਪੋਲਿਟਿਕਸ ਦਾ।
ਪੋਲਿਟਿਕਸ ਵਿੱਚ ਤੂੰ ਨਾ ਆ, ਲੋਕ ਤੈਨੂੰ ਇਹ ਕਹਿੰਦੇ ਨੇ ਵੀ ਤੂੰ ਨਾ ਆ। ਜੀ। ਇਸ ਕਰਕੇ ਤੂੰ ਭਰਾ ਉੱਧਰ ਹੀ ਜਾ ਜਿੱਧਰ ਲੱਖਾਂ ਮਿਲਦੇ ਨੇ, ਇੱਧਰ ਨਾ ਆ ਜਿੱਧਰ ਛਿੱਤਰ ਮਿਲਦੇ।
ਅੱਛਾ।
ਹਾਂ।
ਇਹ ਸ਼੍ਰੀਮਾਨ ਜੀ ਹੰਸਰਾਜ ਹੰਸ ਜੀ।
ਅੱਛਾ ਜੀ।
ਇਹਨਾਂ ਦੀ ਖੁਦ ਇੰਟਰਵਿਊ ਕਾਫੀ ਚੈਨਲਾਂ 'ਤੇ ਚੱਲ ਰਹੀ ਆ ਕਿ ਮੈਂ ਐਮਪੀ ਬਣਨਾ ਸੀ।
ਜੀ।
ਐਮਪੀ ਬਣ ਗਿਆ।
ਜੀ।
ਮੈਂ ਵੋਟਾਂ ਕਿਸੇ ਤੋਂ ਲੈਣੀਆਂ ਨਹੀਂ ਤੇ ਦੁਬਾਰਾ ਕਿਸੇ ਕੋਲ ਜਾਣਾ ਨਹੀਂ।
ਉਹ ਕਿਉਂ?
ਉਹ ਤਾਂ ਹੁਣ ਉਹੀ ਦੱਸ ਸਕਦਾ ਨਾ। ਉਹੀ ਤਾਂ ਕਿਸਾਨ ਪੁੱਛ ਰਹੇ ਆਣ ਕੇ ਸੜਕਾਂ ਤੇ ਉਹਨੂੰ ਹੁਣ।
ਉਹਦੀ
ਹਾਂਜੀ, ਉਹ ਕਹਿੰਦਾ ਮੈਂ ਆੜ ਭੰਨਣੀ ਸੀ, ਆੜ ਮੈਂ ਭੰਨ ਦਿੱਤੀ ਉਹ।
ਕਿਹਦੇ ਨਾਲ?
ਉਹ ਤਾਂ ਉਹ ਦੱਸ ਸਕਦਾ ਵੀ ਕਿਹਦੇ ਨਾਲ ਆੜ ਸੀ ਉਹਦੀ। ਹਾਂਜੀ, ਉਹ ਚੀਜ਼ ਦਾ ਵੀ ਹਿਸਾਬ ਕਿਸਾਨ ਮੰਗ ਰਹੇ ਆਣ ਕੇ ਵੀ ਤੂੰ ਪਿਛਲੇ 5 ਸਾਲਾਂ 'ਚ ਕੁਝ ਨਹੀਂ ਕੀਤਾ।
ਨਹੀਂ, ਮਤਲਬ ਆੜ ਭੰਨਣੀ ਹੋ ਤਾਂ ਐਮਪੀ ਬਣ ਜਾਏ ਬੰਦਾ, ਹੈ ਨਾ?
ਮੈਂ ਕਿਹਾ ਵੀਰ ਜੀ, ਸ਼ਾਇਦ ਮੈਂ ਕਿਹਾ ਤੁਹਾਨੂੰ, ਮੈਂ ਤਾਂ ਖੁਦ, ਮੈਂ ਮੰਨ ਲਓ ਕਿ ਕਹਿ ਰਿਹਾ, ਮੈਂ ਖੁਦ ਦੇਖਿਆ, ਵੀਡੀਓ ਦੇਖੀ ਹੋਈ, ਇੱਕ ਚੈਨਲ ਤੇ ਨਹੀਂ, ਕਾਫੀ ਚੈਨਲਾਂ ਚੱਲੀ ਵੀਡੀਓ।
ਅੱਛਾ ਜੀ।
ਉਹਨੇ ਇੰਨੀ ਗੱਲ ਖੁਦ ਕਹੀ ਆ ਵੀ ਮੈਂ ਅੱਗੇ ਖੜਨਾ ਨਹੀਂ।
ਹਾਂਜੀ।
ਵੋਟਾਂ ਕਿਸੇ ਤੋਂ ਮੰਗਣੀਆਂ ਨਹੀਂ।
ਜੀ।
ਅੜੀ ਭੰਨਣੀ ਸੀ, ਅੜੀ ਹੋਈ, ਅੜੀ ਮੈਂ ਭੰਨਣੀ ਆ।
ਹਾਂ।
ਹਾਂਜੀ, ਉਹੀ ਬੰਦਾ ਦੁਬਾਰਾ ਫੇਰ ਆਣ ਕੇ ਜਿੱਦਾਂ ਉਸੇ ਕੰਸਟੀਚੁਐਂਸੀ 'ਚ ਆ ਕੇ ਦੁਬਾਰਾ ਉਹ ਜਿਹੜਾ ਬੰਦਾ ਵੋਟਾਂ ਮੰਗ ਰਿਹਾ ਜੀ।
ਬਿਲਕੁਲ।
ਹਾਂਜੀ, ਫਿਰ ਕਿਸਾਨ ਆ, ਨੌਜਵਾਨ ਆ, ਕੋਈ ਵੀ ਆ, ਉਹ ਕਿਵੇਂ ਭਰੋਸਾ ਕਰੂਗਾ ਉਹ ਬੰਦੇ ਤੇ?
ਸਹੀ ਬਾਤ।
ਕਿ ਇਹ ਬੰਦਾ ਜਿਹੜੇ ਬੰਦੇ ਨੂੰ ਵਾਗਡੋਰ ਦੇ ਰਹੇ ਆ, ਸਾਡਾ ਕੱਲ ਨੂੰ ਭਲਾ ਕਰੂਗਾ ਜਾਂ ਨੁਕਸਾਨ ਕਰੂਗਾ?
ਸਹੀ ਹੈ।
ਫਿਰ ਅਸੀਂ ਤਾਂ ਇਹੀ ਗੱਲ ਕਹਾਂਗੇ ਨਾ ਕਿ ਬੰਦਾ ਹਾਇਰ ਕੀਤਾ ਹੋਇਆ।
ਬਿਲਕੁਲ।
ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਹੈ faridkot ਦੀ ਸੀਟ ਉਹ ਜਿੱਤੀ ਜਾਵੇ ਕਿਸੇ ਤਰੀਕੇ।
ਜੀ।
ਮੈਂ ਅਪੀਲ ਕਰਦਾ ਸਾਰੀ ਜਨਤਾ ਨੂੰ ਵੀ ਜਿਹੜੀ ਜਿਹੜੀ ਜਨਤਾ ਵੀ ਮੇਰੀ ਵੀਡੀਓ ਦੇਖ ਰਹੀ ਹੈ, ਹੱਥ ਜੋੜ ਕੇ ਬੇਨਤੀ ਹੈ ਉਹਨਾਂ ਨੂੰ ਕਿ ਪਿਆਰਿਓ, ਕਾਂਗਰਸ ਨੂੰ ਵੋਟ ਪਾ ਦਿਓ, ਸਾਡੇ ਵੱਲੋਂ ਆਮ ਪਾਰਟੀ ਨੂੰ ਪਾ ਦਿਓ, ਕਿਸੇ ਨੂੰ ਵੀ ਵੋਟ ਪਾ ਦਿਓ, ਪਰ ਹੱਥ ਜੋੜ ਕੇ ਬੇਨਤੀ ਜੇ, ਜੇ ਪੰਜਾਬ, ਪੰਜਾਬੀਅਤ, ਆਪਣਾ ਭਾਰਤ, ਸੰਵਿਧਾਨ ਬਚਾਉਣਾ ਚਾਹੁੰਦੇ ਜੋ ਤਾਂ ਕਿਰਪਾ ਕਰਕੇ ਜਿਹੜੀ ਆ ਉਹ bjp ਨੂੰ ਵੋਟ ਨਾ ਪਾਇਓ, ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਬਹੁਤ ਹੀ ਜ਼ਿਆਦਾ ਜੋ ਕਿਸਾਨਾਂ ਦੇ ਨਾਲ, ਜੋ ਜਵਾਨਾਂ ਦੇ ਨਾਲ ਹੋ ਰਿਹਾ, ਪੂਰੇ ਇੰਡੀਆ ਦੇ ਨਾਲ ਹੋਵੇਗਾ ਜੀ। ਬਹੁਤ ਬਹੁਤ ਧੰਨਵਾਦ ਜੀ।
ਹੰਸ।
ਉਹਦੇ ਬਾਰੇ ਚ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਉਹਦੇ ਅਸੀਂ ਕਹਿੰਦੇ ਇਹ ਉਹ ਵੋਟਾਂ ਵਿੱਚ ਖੜਿਆ ਨਾ, ਵਧੀਆ ਹੋ ਜੂ।
ਕਿਉਂ?
ਕਿਉਂ ਇਹ ਉਰੇ ਆਇਆ ਨਹੀਂ ਆ, ਧਰਨੇ ਵਿੱਚ ਨਹੀਂ ਆਇਆ, ਗੋਲੇ ਅਸੀਂ ਗੋਲੇ ਖਾਧੀਆਂ ਨੇ, ਗੋਲੇ ਖਾਧੇ ਨੇ, ਸਾਰਾ ਕੁਝ ਖਾਧੇ ਸੀ। ਉਹ ਆਇਆ ਨੀ, ਉਰੇ ਆਇਆ ਕਿਉਂ ਨਹੀਂ? ਉਰੇ ਆ ਗਿਆ, ਉਰੇ ਆ ਗਏ, ਪਤਾ ਲੱਗੂ ਉਹਨੂੰ, ਪਤਾ ਲੱਗਾ ਜੀ, ਪਤਾ ਲੱਗੂ ਜੀ ਕੀ ਧਰਨਾ ਕੀ ਆ।
ਉਹ ਤਾਂ ਕਹਿੰਦਾ ਬਹੁਤ ਸ਼ੇਰ ਬੰਦਾ ਮੈਂ।
ਨਾ, ਨਾ, ਉਦਾਂ ਕਿੱਥੇ ਗਿਆ ਨੇ? ਨਹੀਂ, ਹੰਸ, ਹੰਸ ਉਦਾਂ ਕਿੱਥੇ ਗਿਆ? ਇਹ ਬਾਲ ਕਹਿੰਦਾ ਹੁੱਲੇ ਹੁੱਲੇ ਯਾਰ, ਇਹ ਹੁੱਲੇ ਐ ਹੁੱਲੇ ਹੁੱਲੇ ਨਹੀਂ ਹੁੰਦੇ। ਉਰੇ ਆ ਕੇ ਸਾਡੇ ਜੱਟਾਂ ਕੋਲ ਖੜੇ, ਪਤਾ ਲੱਗੂ ਇਹ ਕੀ ਆ ਜੀ।
ਅੱਛਾ ਜੀ, ਕਿਉਂ, ਵਧੀਆ ਬੰਦਾ ਨਹੀਂ ਹੈ?
ਨਹੀਂ ਜੀ।
ਉਹ ਕਿਉਂ?
ਜਿਹੜਾ bjp ਦੀ ਸਪੋਰਟ ਕਰੂਗਾ, ਸਾਡੇ ਵਾਸਤੇ ਵਧੀਆ ਬੰਦਾ ਨਹੀਂ ਹੈਗਾ ਜੀ।
ਜੇ ਉਹ bjp 'ਚ ਨਾ ਹੁੰਦਾ ਫੇਰ?
ਹਾਂ, ਫਿਰ ਸਪੋਰਟ ਕਰਦੇ ਸੀ।
ਫਿਰ ਸਪੋਰਟ ਕਰਦੇ ਉਹਨੂੰ?
ਕਰਦੇ ਜੀ।
ਅੱਛਾ।
ਹਾਂਜੀ।
ਨਹੀਂ ਨਹੀਂ, ਇਹ ਜਿਹੜੇ ਕਲਾਕਾਰ ਹੁਣ ਇਲੈਕਸ਼ਨ 'ਚ ਖੜ ਰਹੇ ਆ, ਕਰਮਜੀਤ ਅਨਮੋਲ ਖੜ ਗਿਆ ਹੁਣ।
ਹਾਂਜੀ।
ਇਹ ਆਪਣਾ ਭਲਾ ਕਰਨ ਵਾਸਤੇ ਖੜਦੇ ਆ ਕਿ ਲੋਕਾਂ ਦਾ?
ਇਹ ਸਾਡਾ ਬਾਰੇ ਕੋਈ ਨਹੀਂ ਸੋਚਦਾ ਜੀ। ਇਹ ਕੁਰਸੀ ਐਸੀ ਹੈ, ਜਿਹਦੇ ਲੱਗ ਜਾਂਦੀ ਹੈ ਨਾ ਥੱਲੇ, ਉਹਦੀ ਹੋ ਜਾਂਦੀ ਹੈ, ਜਨਤਾ ਨਹੀਂ ਦਿਖਦੀ ਉਹਨੂੰ, ਜਨਤਾ ਫਿਰ ਕੀੜੀਆਂ ਦਿਖਦੀਆਂ। ਪਹਿਲਾਂ ਹੱਥ ਜੋੜਦੇ ਆ, ਫਿਰ ਸਾਡੇ ਹੱਥ, ਜਦ ਸਾਡੀ ਵਾਰੀ ਆਉਂਦੀ ਨੇ, ਸਾਡੇ ਹੱਥ ਤੋੜਦੇ ਡੰਡੇ ਨਾਲ।
ਜੇ ਮੰਨ ਲਓ-
ਬੈਠੇ ਹੀ ਅਸੀਂ ਹੁਣ ਦੇਖੋ।
ਜੇ ਮੰਨ ਲਓ ਤੁਹਾਡੇ ਕੋਲ ਪਾਵਰ ਆ ਜਾਏ, ਤੁਹਾਡੇ ਕੋਲ ਕੁਰਸੀ ਆ ਜਾਏ, ਤੁਸੀਂ ਬਣ ਗਏ।
ਹਾਂਜੀ।
ਤੁਸੀਂ ਕੀ ਕਰੋਗੇ?
ਅਸੀਂ ਸਭ ਤੋਂ ਪਹਿਲਾਂ ਜੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿਸਾਨਾਂ ਨੂੰ MSP ਦੇਵਾਂਗੇ, ਸਭ ਤੋਂ ਪਹਿਲਾਂ ਇਹ ਕੰਮ ਹੋਊਗਾ। ਗਰੀਬ ਦੀ ਮਦਦ ਕਰੂੰਗੇ, ਹਰ ਗਰੀਬ ਨੂੰ ਕੋਸ਼ਿਸ਼ ਕਰਾਂਗੇ, ਸਾਰੇ ਨੂੰ ਨੌਕਰੀ ਨਹੀਂ ਦੇ ਸਕਦੇ, ਲੇਕਿਨ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਗਰੀਬ ਨੂੰ ਦਈਏ, ਫੈਕਟਰੀਆਂ ਲਾਵਾਂਗੇ, ਇਹ ਥੋੜ੍ਹੀਆਂ ਠਿੱਕੀਆਂ ਕਰੂੰਗੇ ਇਹਨਾਂ ਵਾਂਗੂ।
ਸਾਡੇ ਵਾਸਤੇ ਥੋੜੀ ਆ ਰਿਹਾ। ਕੱਲ ਉਹ ਮੰਤਰੀਆਂ ਦੇ ਮੁੰਡੇ ਮੰਤਰੀ ਬਣਦੇ ਆ। ਕਦੇ ਮੰਤਰੀ ਦਾ ਮੁੰਡਾ ਫੌਜ ਵਿੱਚ ਦੇਖਿਆ ਮਰ ਕੇ ਆਇਆ?
ਨਾ ਦੇਖਿਆ।
ਦੇਖਿਆ ਫਿਰ ਕਿਹਦੇ ਆਉਂਦੇ ਆ? ਜਦ ਉਹਨੂੰ ਪਤਾ ਵੀ ਜੋ ਪੰਜਾਬ 'ਚ ਗਾਇਆ, ਪੰਜਾਬ ਦੇ ਸਿਰ ਤੇ ਬਣਿਆ ਉਹ, ਪੰਜਾਬ ਦੇ ਸਿਰ ਤੇ ਗਾਇਆ, ਪੰਜਾਬ ਦੇ ਸਿਰ ਤੇ ਪੈਸੇ ਬਣਾਏ, ਪੰਜਾਬ ਦੇ ਸਿਰ ਤੇ ਉਹਨੇ ਆਪਣਾ ਨਾਮ ਬਣਾਇਆ। ਠੀਕ ਹੈ ਜੀ, ਉਹੀ ਪੰਜਾਬ ਨਾਲ ਗਦਾਰੀ ਕਰ ਰਿਹਾ। bjp ਪੰਜਾਬ ਨੂੰ ਵੜਨ ਨਹੀਂ ਦਿੰਦੀ, ਉਹ bjp ਦੇ ਸਪੋਰਟ ਕਰ ਰਿਹਾ, ਫਿਰ ਸਾਨੂੰ ਚੰਗਾ ਲੱਗੂਗਾ ਉਹ?
ਤੁਹਾਡੀ ਗੱਲਾਂ ਤੋਂ ਲੱਗ ਰਿਹਾ ਤੁਸੀਂ ਅੰਦਰ ਤੋਂ ਬਹੁਤ ਭਰੇ ਹੋਏ ਹੋ, ਮਤਲਬ ਅੰਦਰ ਗੁੱਸਾ ਬਹੁਤ ਹੈ।
ਗੁੱਸਾ ਤਾਂ ਹੈ ਹੀ, ਤੇ ਬੈਠੇ ਕਦੇ ਆ ਉਰੇ ਤਾਂ ਹੀ ਬੈਠੇ ਆ।
ਉਧਰ ਕੰਗਨਾ ਰਣੌਤ ਖੜੀ ਹੈ bjp ਤੇ।
ਜਿਹੜੀ ਮਰਜ਼ੀ ਖੜ ਜਾਓ ਜੀ, ਪੰਜਾਬ 'ਚ ਵੜਨ ਨਹੀਂ ਦਿੰਦੇ, ਸਾਰਿਆਂ ਤੇ ਲੱਤਾਂ ਤੋੜ ਦਾਂਗੇ। ਕਰਕੇ ਨਹੀਂ ਬੋਲ ਰਿਹਾ ਮੈਂ, ਅਰੇ ਮੇਰੀ ਵੀਡੀਓ ਪਾਈ ਏ, ਕੱਟੀ ਨਾ ਵਿੱਚ ਤੇ।
ਨਹੀਂ, ਨਹੀਂ।
ਠੀਕ ਹੈ, ਅਸੀਂ ਪਹਿਲਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਬਾਅਦ ਚ ਅਸੀਂ ਬਰਦਾਸ਼ਤ ਨਹੀਂ ਕਰਦੇ। ਆਪਣਾ ਕਮਾ ਰਹੇ ਆ, ਆਪਣਾ ਖਾ ਰਹੇ, ਉਹ ਵੀ ਨਹੀਂ ਖਾਣ ਦੇ ਰਿਹਾ ਇਹ। ਅਸੀਂ ਦੇਸ਼ ਦਾ ਧਨ ਭਰ ਰਹੇ ਹਾਂ, ਢਿੱਡ ਭਰ ਰਹੇ ਹਾਂ, ਕਿਸਾਨ ਮਜ਼ਦੂਰ ਆ ਕੇ ਕੰਮ ਕਰ ਰਹੇ ਹਾਂ।
ਇਹ ਪਿਆਜ਼ ਦਾ ਕਿਆ ਰੇਟ ਚੱਲ ਰਿਹਾ ਮਾਰਕੀਟ 'ਚ, ਕਿੰਨੇ ਰੁਪਏ ਕਿਲੋ?
ਹਾਂ, ਜੇ ਥੋਕ ਚ ਲਈਏ ਵੀਰੇ ਤਾਂ, ਜੇ ਥੋਕ ਚ ਲਈਏ ਫਿਰ ਤਾਂ 20 ਰੁਪਏ ਕਿਲੋ ਹੈ।
20 ਰੁਪਏ ਕਿਲੋ।
ਜੇ ਅਸੀਂ ਆਮ ਸਿੰਪਲ ਲਈਏ ਫਿਰ 40 ਰੁਪਏ ਕਿਲੋ ਹੈ ਜੀ।
ਨਾਰਮਲ 40 ਰੁਪਏ ਕਿਲੋ।
ਨਾਰਮਲ 40 ਰੁਪਏ ਕਿਲੋ।
ਜਦੋਂ ਆਪਣੇ ਭਗਤ ਸਿੰਘ ਸੀਗਾ, ਠੀਕ ਹੈ, ਉਹਨੇ ਲਹਿਰ ਤੋਰੀ ਹੈ, ਉਹਦੇ ਨਾਲ ਸਾਰਾ ਪੰਜਾਬ ਤਾਂ, ਸਾਰਾ ਪੰਜਾਬ ਤਾਂ ਨਹੀਂ ਥਾ।
ਨਹੀਂ ਤਾਂ।
ਜਿਨ੍ਹਾਂ ਦੇ ਚਿੰਗਿਆੜੀ ਸੀ ਉਹ ਹੈਗੇ ਤੇ ਹੁਣ ਵੀ ਜਿਨ੍ਹਾਂ ਦੇ ਚਿੰਗਿਆੜੀ ਬੈਠੇ ਆ, ਡਰਦੇ ਆ, ਕੋਈ ਗੱਲ ਨਹੀਂ ਹੈ, ਚਾਹੇ 2 ਸਾਲ ਬਣਾ ਲਵੇ, ਰੱਦ ਕਰਾ ਕੇ ਜਾਉਂਗੇ।
ਅੱਛਾ।
ਜਿਸ ਬੰਦੇ ਨੇ ਵੀ, ਜੇ ਅੰਗਰੇਜ਼ਾਂ ਨੇ ਆਪਣੇ ਤੇ ਰਾਜ ਕਰਿਆ, ਕਿੰਨੇ ਸਾਲ ਰਾਜ ਕਰਿਆ, ਠੀਕ ਹੈ ਜੀ, ਉਹ ਹੋਰ ਵੀ ਰਾਜ ਕਰ ਸਕਦੇ ਜੇ ਸਿੱਖਾਂ ਨਾਲ ਪੰਗੇ ਨਾ ਲੈਂਦੇ।
ਹਾਂਜੀ। 200 ਸਾਲ ਕਰਿਆ।
200 ਸਾਲ ਰਾਜ ਕਰਿਆ ਉਹਨਾਂ ਨੇ, ਉਹਨੇ ਸਿੱਖਾਂ ਨਾਲ ਪੰਗਾ ਨਹੀਂ ਲਿਆ। ਜਦ ਉਹਨੇ ਸਿੱਖਾਂ ਨਾਲ ਪੰਗਾ ਲਿਆ, ਉਹਨੂੰ ਭੱਜਣਾ ਪੈ ਗਿਆ। ਤੇ ਜੀ ਨਾ ਮੁਗਲਾਂ ਨੇ ਹਿੰਦੂਆਂ ਨਾਲ ਕਰਦੇ ਰਹੇ, ਸਾਨੂੰ ਕਰਦੇ, ਤੁਹਾਨੂੰ ਪਤਾ, ਸਾਰਾ ਪੜਿਆ ਹੋਊਗਾ।
ਬਿਲਕੁਲ, ਬਿਲਕੁਲ।
ਜਦੋਂ ਉਹਨਾਂ ਨੇ ਸਰਦਾਰਾਂ ਨਾਲ ਪੰਗਾ ਲਿਆ, ਉਹਨਾਂ ਨੂੰ ਭੱਜਣਾ ਪਿਆ। ਇਸ ਕਰਕੇ ਅਸੀਂ ਮੋਦੀ ਨੂੰ ਸਮਝਾਉਂਦੇ ਆ ਵੀ ਆਪਣੀਆਂ ਹਰਕਤਾਂ ਤੇ ਬਾਜ਼ ਆ ਜਾ।
ਸਰਦਾਰ
ਜਿਹੜਾ ਸਰਦਾਰਾਂ ਦੇ ਅੜਿੱਕੇ ਆ ਗਿਆ, ਬਚਿਆ ਕੋਈ ਨਹੀਂ ਹੈ।
ਪਰ ਪੰਜਾਬ ਕਾ ਛੱਡਿਆ ਵੀ ਕੁਛ ਨਹੀਂ ਨਾ ਸਰਕਾਰਾਂ ਨੇ।
ਸਾਰੀ ਕੇ ਲੁੱਟ ਕੇ ਖਾ ਗਈਆਂ ਜੀ ਸਰਕਾਰਾਂ ਪੰਜਾਬ ਨੂੰ।
70%।
ਮੈਨੂੰ ਦੱਸੋ, ਬੀਏ ਪੜ੍ਹੇ ਵੇ, ਐਮਏ ਪੜ੍ਹੇ ਵੇ ਮੁੰਡੇ ਸਾਡੇ ਵਿਹਲੇ ਫਿਰਦੇ ਆ।
ਨਹੀਂ, ਤੇ ਉਹੀ ਤਾਂ ਮੇਰੀ ਇਸ ਗੱਲ ਦਾ ਜਵਾਬ ਤਾਂ ਦੱਸੋ। ਸਰਦਾਰਾਂ ਨਾਲ ਤਾਂ ਪੰਗਾ ਲੈਣਾ ਨਹੀਂ ਚਾਹੀਦਾ ਨਹੀਂ।
ਅਸੀਂ ਪਹਿਲਾਂ ਕਹਿੰਦੇ ਨਹੀਂ ਕਿਸੇ ਨੂੰ ਕੁਛ।
ਪਰ ਸਰਕਾਰਾਂ ਨੇ ਸਰਦਾਰਾਂ ਕਾ ਛੱਡਿਆ ਵੀ ਤਾਂ ਕੁਛ ਨਹੀਂ।
ਬਰਬਾਦ ਕਰਕੇ ਰੱਖਦੇ ਹੋ, ਬੈਠੇ ਕਾਹਤੇ ਹੋ ਜੀ ਉਰੇ?
ਸਰਦਾਰਾਂ ਨੇ ਕੀ ਕਰ ਲਿਆ?
ਅਸੀਂ ਕਰ ਤਾਂ ਰਹੇ ਹਾਂ ਜੀ ਹੁਣ।
ਕਿਆ?
ਹੁਣ ਧਰਨਾ ਲੱਗਿਆ ਵਾ।
ਨਹੀਂ, ਧਰਨੇ ਤੋਂ ਮੇਰੀ ਗੱਲ ਸੁਣੋ।
ਪਹਿਲਾਂ ਗੋਲੀ ਚੋਂ ਕਿੱਲਾ ਕੱਢ ਕੇ ਆਏ। ਉਹ ਸਾਡੀ ਦਰਿਆਦਿਲੀ ਮਾਰ ਦਿੰਦੀ ਹੈ ਸਾਨੂੰ।
ਹਾਂਜੀ।
ਦਰਿਆਦਿਲੀ ਕਿਉਂ ਮਾਰ ਦਿੰਦੀ ਹੈ? ਅਸੀਂ ਉਹ ਭਰੋਸਾ ਕਰਕੇ ਜਿਹੜੇ ਉਹਦੇ ਕਾਲੇ ਕਾਨੂੰਨ ਵਾਪਸ ਲੈ ਲਏ, ਕੋਈ ਗੱਲ ਨਹੀਂ, ਲਿਖ ਕੇ ਦੇ ਦੂਗਾ। ਅਸੀਂ ਜ਼ਬਾਨ ਕਰ ਲਈ, ਅਸੀਂ ਜ਼ਬਾਨ ਪੱਕੀ ਬਣਾਉਂਦੇ ਹਾਂ। ਉਹਦੀ ਤਾਂ ਕੁੱਤੇ ਦੀ ਵੀ ਜ਼ਬਾਨ ਨਹੀਂ ਹੈ।
ਉਹ ਕਹਿ ਰਿਹਾ ਕਿ ਮੈਂ ਮੂਰਥਲ 'ਚ ਰੋਡ ਸੜਕ ਵੀ ਬਣਾਈ, ਪਰ ਮੈਂ ਕਦੇ ਦੱਸਿਆ ਨਹੀਂ ਕਿ ਮੈਂ ਬਣਾਈ ਹੈ।
ਗਿਆ ਨਹੀਂ।
ਕਹਿ ਰਿਹਾ ਮੈਂ ਹੁਣ ਦੱਸ ਰਿਹਾ ਕਿ ਮੈਂ ਬਣਾਈ ਹੈ, ਕਿਉਂਕਿ ਹੁਣ ਮੈਂ ਲੋਕ ਪੁੱਛ ਰਹੇ ਵੀ ਤੈਨੇ ਕਰਿਆ ਕਿਆ, ਕਹਿੰਦਾ ਮੈਂ ਸੜਕ ਬਣਾਈ ਹੈ, ਦੇਖੋ ਇਹ।
ਸਾਨੂੰ ਕਿਆ ਪਤਾ, ਸਾਨੂੰ ਕਿਆ ਪਤਾ ਬਣਾਈ ਹੈ ਕਿ ਨਹੀਂ। ਪੰਜਾਬ ਮੁਰਥਲ ਸੜਕ ਉਹਨੇ ਮੁਰਥਲ 'ਚ ਬਣਾਈ ਹੈ, ਤੇ ਸਾਨੂੰ ਪੰਜਾਬ ਨੂੰ ਕਿਆ ਕਰ ਰਿਹਾ ਉਹ? ਸਾਡੇ ਅਹਿਸਾਨ ਕਰ ਰਿਹਾ। ਜੇ ਉਹਨੇ ਸੜਕ ਮੁਰਥਲ 'ਚ ਬਣਾਈ ਹੈ, ਮੁਰਥਲ ਜਾ ਕੇ ਦੱਸੇ।
ਮੂਰਥਲ 'ਚ ਬਣਾਈ ਹੈ, ਉਹ ਕਹਿ ਰਿਹਾ ਕਿ ਮੈਂ ਦਿੱਲੀ ਤੋਂ ਐਮਪੀ ਸੀ ਤੇ ਮੈਂ ਉੱਥੇ ਦਾ ਕੰਮ ਕਰ ਰਿਹਾ, ਬਟ ਮੈਂ ਪੰਜਾਬ ਦੇ ਬਾਰੇ ਸੋਚਦਾ ਸੀ, ਹੁਣ ਮੈਨੂੰ ਪੰਜਾਬ 'ਚ ਬਣਾਓ, ਮੈਂ ਪੰਜਾਬ ਦੇ ਬਾਰੇ ਤਾਂ ਹੀ ਕੁਝ ਕਰ ਪਾਊਂਗਾ।
ਜੇ ਉੱਥੇ ਐਮਪੀ ਸੀਗਾ ਦਿੱਲੀ ਵੱਲ, ਬਹੁਤ ਰਸਤੇ ਹੁੰਦੇ ਆ ਪੰਜਾਬ ਨੂੰ ਦੇਣ ਵਾਸਤੇ।
ਮੰਨ ਲਓ ਤੁਸੀਂ ਉਧਾਰ ਲੈਣਾ, ਆਹ ਬੈਂਕ ਨਹੀਂ ਦੇ ਰਿਹਾ, ਤੁਸੀਂ ਇਹਦੇ ਕੋਲ ਚਲੇ, ਇਹਦੇ ਕੋਲ, ਤੁਸੀਂ ਜ਼ਿਮੀਂਦਾਰ ਕੋਲ ਚਲੇ ਜਾਓਗੇ ਜਾਂ ਕਿਸੇ ਹੋਰ ਕੋਲ ਚਲੇ ਜਾਓਗੇ ਜਾਂ ਵਪਾਰੀ ਕੋਲ ਚਲੇ ਜਾਓਗੇ, ਕਿਸੇ ਦਾ ਹੀਲਾ ਕਰੋਗੇ ਜੀ। ਹੋਰ ਬਹੁਤ ਰਸਤੇ ਜੇ ਦੇਣਾ ਹੋਵੇ। ਪਰ ਇੰਦਰ ਕੁਮਾਰ ਗੁਜਰਾਲ ਆਇਆ ਤਾ ਜੀ, ਪਤਾ ਤੁਹਾਨੂੰ? ਇੰਦਰ ਕੁਮਾਰ ਗੁਜਰਾਲ ਆਇਆ ਤਾ, ਉਹਨੇ ਕਿਸਾਨਾਂ ਦਾ ਕਰਜ਼ਾ ਮਾਫ ਕਰਿਆ ਤਾ, ਵਿਚਾਰੇ ਨੂੰ 4 ਮਹੀਨੇ ਨਹੀਂ ਰਹਿਣ ਦਿੱਤਾ, ਜਦ ਮੰਡਲ ਕਮਿਸ਼ਨ ਦੀ ਰਿਪੋਰਟ ਦਾ ਸਿਆਪਾ ਗਲ ਪਾਤਾ ਉਹਦੇ।
ਅਖੀਰ 'ਚ ਇੱਕ ਲਾਈਨ 'ਚ ਇਹਨੂੰ ਕਿਆ ਮੈਸੇਜ ਦੋਗੇ ਹੰਸਰਾਜ ਨੂੰ?
ਹਜੇ ਵੀ ਹਟ ਜਾਵੇ ਰਾਜਨੀਤੀ ਚੋਂ।
ਰਾਜਨੀਤੀ ਇਹਦੇ ਵੱਸ ਦੀ ਨਹੀਂ ਹੈ।
ਰਾਜਨੀਤੀ ਚੋਂ ਹਟ ਜਾਣਾ ਚਾਹੀਦਾ। ਕਿਉਂਕਿ ਉਹਦੇ ਵੱਸ ਦਾ ਨਹੀਂ ਹੈ। ਇੱਕ ਤਾਂ ਪਾਰਟੀ ਬਦਨਾਮ ਹੈ, ਦੂਜੀ ਗੱਲ ਹੈ ਰਾਜਨੀਤੀ ਉਹਨੂੰ ਚਾਹੀਦੀ ਨਹੀਂ ਹੈ। ਉਹਨੂੰ ਆਪਣੀ ਕਲਾਕਾਰੀ ਤੱਕ ਸੀਮਿਤ ਰਹੇ ਤਾਂ ਉਹਦੀ ਇੱਜ਼ਤ ਬਣੂਗੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਪੰਜਾਬੀ ਚੱਕਣਾ ਵੀ ਜਾਣਦੇ ਆ ਤੇ ਰੱਖਣਾ ਵੀ ਜਾਣਦੇ ਆ।
ਬਿਲਕੁਲ।